ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ YouTube channel ਤੇ Facebook page farmer life ਤੇ। ਦੋਸਤੋ, ਅੱਜ ਆਪਾਂ ਵੀਡੀਓ ਕਰ ਰਹੇ ਹਾਂ ਸਾਈਲੇਜ ਤੇ ਤੇ ਇਹ ਸਾਈਲੇਜ ਪਲਾਂਟ ਪਿੰਡ ਗੰਗਾ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਨਥਾਣਾ ਤੇ ਨੀਅਰ ਲਵਲੀ ਪਾਈਪ ਫੈਕਟਰੀ, ਪਿੰਡ ਗੰਗਾ, ਇਹ ਐਡਰੈਸ ਹੈ ਜੀ। ਤੇ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਜਿਹੜੇ ਚੈਨਲ ਨੂੰ ਦੇਖ ਰਹੇ ਪਹਿਲੀ ਵਾਰ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ ਜੀ। ਤੇ ਕਰਦੇ ਆਪਾਂ ਵੀਡੀਓ ਨੂੰ ਸ਼ੁਰੂ। ਤੇ ਦੋਸਤੋ, ਇਹ ਸਾਈਲੇਜ ਪਲਾਂਟ ਤਕਰੀਬਨ ਪਿਛਲੇ ਚਾਰ ਸਾਲ ਤੋਂ ਚੱਲ ਰਿਹਾ ਤੇ ਮਾਲ ਤਕਰੀਬਨ ਸਾਰਾ ਵਿਕ ਚੁੱਕਿਆ ਸੀ ਪੁਰਾਣਾ ਤੇ ਨਵਾਂ ਮਾਲ ਇਹਦੇ ਵਿੱਚ ਆ ਚੁੱਕਿਆ। ਕੁਛ ਦੋ ਢਾਈ ਸੌ ਗੱਟਾ ਇਹਦੇ ਵਿੱਚ ਪੁਰਾਣਾ ਪਿਆ ਪਿਛਲੇ ਸਾਲ ਦਾ। ਜੇ ਕਿਸੇ ਵੀਰ ਨੂੰ ਚਾਹੀਦਾ ਹੋਵੇ ਪੁਰਾਣਾ ਸਾਈਲੇਜ ਤੇ ਉਹ ਅਵੇਲੇਬਲ ਹੈ ਜੀ, ਤੇ ਬਾਕੀ ਨਵਾਂ ਵੀ ਤਿਆਰ ਹੋ ਚੁੱਕਿਆ। ਤੇ ਵੀਡੀਓ ਨੂੰ ਆਪਾਂ ਕਰੀਏ ਸ਼ੁਰੂ ਜੀ। ਤੇ ਇਹਦੇ ਵਿੱਚ ਜਾਣਕਾਰੀ ਆਪਾਂ ਦੇਣੀ ਹੈ ਕਿ ਇੱਥੇ ਮੱਕੀ ਦੀਆਂ ਮਸ਼ੀਨਾਂ ਪੈਕਿੰਗ ਵਾਲੀਆਂ ਤੇ ਵਢਾਈ ਵਾਲੀਆਂ ਦੋਨੋਂ ਤਰ੍ਹਾਂ ਦੀਆਂ ਅਵੇਲੇਬਲ ਹੈ। ਤੇ ਪੈਕਿੰਗ ਇੱਥੇ ਚੱਲ ਰਹੀ ਹੈ ਜੀ, ਆਲੂ ਵਾਲੀ ਮੱਕੀ ਹੈ। ਦੋਸਤੋ, ਇਸ ਮਸ਼ੀਨ ਦੇ ਨਾਲ ਅਸੀਂ ਚਾਰ ਸਾਲਾਂ ਤੋਂ ਮੱਕੀ ਤਕਰੀਬਨ ਪੈਕ ਕਰ ਰਹੇ ਹਾਂ, ਇਸ ਵਾਰ ਚੌਥਾ ਸਾਲ ਹੈ ਜੀ। ਤੇ ਆਪਾਂ ਇਹਦੇ ਵਿੱਚ ਸੁਵਿਧਾ ਸਭ ਤੋਂ ਵੱਡੀ ਇਹ ਹੈ ਕਿ ਤੁਸੀਂ ਜੇ ਆਪਣੇ ਮੱਕੀ ਤੁਹਾਡੇ ਕੋਲੇ ਹੈਗੀ ਹੈ ਤਾਂ ਆਪਾਂ ਤੁਹਾਡੇ ਘਰ ਜਾਂ ਤੁਹਾਡੇ ਡੇਅਰੀ ਫਾਰਮ ਤੇ ਆ ਕੇ ਮੱਕੀ ਪੈਕ ਕਰ ਦਿਆਂਗੇ ਜੀ, ਤੇ ਤੁਹਾਡਾ ਕਿਸੇ ਜਾਣ ਦੂਰ ਜਾਣ ਦਾ ਮਸਲਾ ਹੱਲ ਹੋ ਜਾਊਗਾ, ਦੂਰ ਨਹੀਂ ਜਾਣਾ ਪਵੇਗਾ। ਤੇ ਬਾਕੀ ਇਹਦੇ ਵਿੱਚ ਇੱਕ ਸਭ ਤੋਂ ਵੱਡੀ ਚੀਜ਼ ਇਹ ਹੈ ਕਿ ਇਹਦੇ ਵਿੱਚ ਵੇਸਟੇਜ ਬਿਲਕੁਲ ਵੀ ਨਹੀਂ ਹੈ। ਤੇ ਜਿਹੜਾ ਇਹਦਾ ਬੈਗ ਹੈ, ਇਹਨੂੰ ਤੁਸੀਂ ਅਗਲੇ ਸਾਲ ਵੀ ਰੀਸਾਈਕਲ ਕਰ ਸਕਦੇ ਹੋ। ਇਹ ਤਕਰੀਬਨ ਪੰਜਾਹ ਪਚਵੰਜਾ ਰੁਪਏ ਦਾ ਬੈਗ ਪੈਂਦਾ ਜੀ, ਤੇ ਇਹਦੀ ਕੋਸਟ ਤੁਹਾਡੀ ਅਗਲੇ ਸਾਲ ਹੈ ਜਿਹੜੀ ਉਹ ਘੱਟ ਜਾਏਗੀ। ਤੇ ਰਿਜ਼ਲਟ ਇਹਦਾ ਬਹੁਤ ਵਧੀਆ। ਇਹ ਦੇਖ ਸਕਦੇ ਹੋ ਤੁਸੀਂ, ਮਸ਼ੀਨ ਪੈਕ ਕਰ ਰਹੀ ਹੈ ਜੀ। ਤੇ ਬੈਗ ਹੈ ਜਿਹੜਾ ਇਹਦਾ, ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਇਹ ਡਬਲ ਲੇਅਰ ਬੈਗ ਹੈ ਜੀ, ਅੰਦਰੋਂ ਬਲੈਕ ਤੇ ਬਾਹਰੋਂ ਇਹ ਵਾਈਟ ਹੈ। ਤੇ ਧੁੱਪ ਮੀਂਹ ਦਾ ਇਹ ਤੇ ਕੋਈ ਅਸਰ ਨਹੀਂ ਜੀ, ਬੇਸ਼ੱਕ ਤੁਸੀਂ ਸਾਰਾ ਸਾਲ ਇਹਨੂੰ ਧੁੱਪ ਦੇ ਵਿੱਚ ਰੱਖੋ ਤੇ ਰਿਜ਼ਲਟ ਇਹਦਾ ਬਹੁਤ ਵਧੀਆ ਮਿਲੇਗਾ ਤੁਹਾਨੂੰ। ਬਿਲਕੁਲ ਵੀ ਤੁਹਾਡੀ ਵੇਸਟੇਜ ਨਹੀਂ ਹੋਏਗੀ ਇਹਦੇ ਵਿੱਚ। ਜਿਹੜਾ ਬੈਗ ਕੱਟਿਆ ਨਹੀਂ ਹੋਏਗਾ, ਉਹਦੇ ਵਿੱਚ ਤੁਹਾਡਾ ਅਚਾਰ ਨਹੀਂ ਖਰਾਬ ਹੋਏਗਾ। ਹਾਂ, ਜਿਹੜੇ ਬੈਗ ਨੂੰ ਕੱਟ ਲੱਗ ਗਿਆ, ਉਹਦੇ ਵਿੱਚ ਥੋੜਾ ਜਿਹਾ ਅੱਗੇ ਖਰਾਬ ਹੋਊਗਾ।
ਜਿਹੜਾ ਆਪਣਾ ਕੁਆਂਟਲ ਵਾਲੀ ਗੱਠ ਦੀ ਮਸ਼ੀਨ ਹੈ, ਉਹਦੇ ਨੂੰ ਸਭ ਤੋਂ ਵੱਡਾ ਫਾਇਦਾ ਇਹਦੇ ਵਿੱਚ ਇਹੀ ਹੈ ਕਿ ਜਿਹੜੀ ਤੁਹਾਡੀ ਅਗਲੇ ਸਾਲ ਦੀ ਕਾਸਟ ਹੈ, ਉਹ ਕਾਫੀ ਘੱਟ ਜਾਣੀ ਹੈ। ਤੇ ਇਹ ਦੇਖ ਸਕਦੇ ਹੋ ਤੁਸੀਂ ਕੁਤਰੇ ਦੀ ਕੁਆਲਿਟੀ ਤੇ ਬਾਕੀ ਦਾਣਾ ਵਗੈਰਾ ਦੇਖ ਸਕਦੇ ਹੋ ਇਹਦੇ ਵਿੱਚ ਜੀ। ਇਹ ਦੇਖੋ ਮੱਕੀ ਦੇ ਵਿੱਚ ਦਾਣਾ, ਆਲੂ ਵਾਲੀ ਮੱਕੀ ਹੈ ਤੇ ਕੱਲ੍ਹ ਦੀ ਕਟਾਈ ਕੀਤੀ ਹੋਈ ਹੈ ਜੀ। ਇਹ ਬਹੁਤ ਸੋਹਣਾ ਕੁਤਰਾ ਜੀ ਤੇ ਕਾਫੀ ਦਾਣੇ ਦੀ ਮਾਤਰਾ ਇਹਦੇ ਵਿੱਚ, ਤਕਰੀਬਨ ਤੀਹ ਬੱਤੀ ਪਰਸੈਂਟ ਡਰਾਈ ਮੈਟਰ ਹੈ ਜੀ। ਤੇ ਬਾਕੀ ਇਹਦੇ ਵਿੱਚ ਅਸੀਂ ਕੁਝ ਵੀ ਐਡ ਨਹੀਂ ਕਰਦੇ, ਨਾ ਕੋਈ ਨਮਕ ਤੇ ਨਾ ਕੋਈ ਹੋਰ ਦਵਾਈ, ਕੈਮੀਕਲ ਕਿਸੇ ਤਰ੍ਹਾਂ ਦਾ ਨਹੀਂ ਪਾਇਆ ਜਾਂਦਾ ਜੀ। ਚਾਰ ਸਾਲ ਤੋਂ ਚੱਲ ਰਿਹਾ, ਕੋਈ ਵੀ ਇਹਦੇ ਵਿੱਚ ਉੱਲੀ ਦੀ ਸਮੱਸਿਆ ਨਹੀਂ ਆਈ ਸਾਨੂੰ ਤੇ ਬਹੁਤ ਵਧੀਆ ਕੰਮ ਚੱਲ ਰਿਹਾ। ਤੇ ਸਾਧਨ ਤੁਹਾਨੂੰ ਇੱਥੇ ਹਰ ਇੱਕ ਅਵੇਲੇਬਲ ਹੋਊਗਾ ਜੀ, ਪੈਕਿੰਗ ਲਈ, ਕਟਾਈ ਲਈ। ਕਟਾਈ ਵਾਲੀ ਵੀ ਆਪਣੇ ਕੋਲ ਚਾਰ ਰੋ ਵਾਲੀ ਮਸ਼ੀਨ ਹੈ। ਇਹ ਪੰਜਾਬ ਐਗਰੋ ਮਾਣੂਕੇ ਦੀ ਬਣੀ ਹੋਈ ਹੈ ਤੇ ਪਿਛਲੇ ਸਾਲ ਇਹਦੇ ਨਾਲ ਤਕਰੀਬਨ ਆਪਾਂ ਡੇਢ ਸੌ ਕਿੱਲਾ ਕੱਟਿਆ ਸੀ ਜੀ ਤੇ ਬਹੁਤ ਵਧੀਆ ਰਿਜ਼ਲਟ ਆਇਆ ਇਹਦਾ। ਤੇ ਕਿਸੇ ਵੀ ਵੀਰ ਨੇ ਮੱਕੀ ਕਟਵਾਉਣੀ ਹੋਵੇ ਜਾਂ ਪੈਕ ਕਰਵਾਉਣੀ ਹੋਵੇ ਤਾਂ ਸੰਪਰਕ ਕਰ ਸਕਦੇ ਜੀ ਤੁਸੀਂ। ਵੀਡੀਓ ਨੂੰ ਆਪਾਂ ਜ਼ਿਆਦਾ ਲੰਬੀ ਨਹੀਂ ਕਰਾਂਗੇ ਜੀ, ਵੀਡੀਓ ਨੂੰ ਕਰਾਂਗੇ ਇੱਥੇ ਹੀ ਸਮਾਪਤ। ਤੇ ਬਾਕੀ ਐਡਰੈਸ ਤੁਹਾਨੂੰ ਫੇਰ ਕਨਫਰਮ ਕਰ ਦਿੰਦੇ ਆ ਜੀ ਲਾਸਟ ਤੇ। ਇਹ ਪਲਾਟ ਪਿੰਡ ਗੰਗਾ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਨਥਾਣਾ ਜੀ। ਨਥਾਣਾ ਤੋਂ ਤਕਰੀਬਨ ਡੇਢ ਕਿਲੋਮੀਟਰ ਪਿੰਡ ਹੈ ਤੇ ਤਿੰਨ ਕਿਲੋਮੀਟਰ ਤੇ ਇਹ ਪਲਾਟ ਲੱਗਿਆ ਜੀ। ਇਹਦੇ ਨੇੜੇ ਲਵਲੀ ਪਾਈਪ ਫੈਕਟਰੀ ਹੈ ਜੀ, ਬਿਲਕੁਲ ਉਹਦੇ ਸਾਹਮਣੇ ਹੈ। ਗੰਗਾ ਪਿੰਡ ਤੋਂ ਜਿਹੜੀ ਜੰਡਾ ਵਾਲਾ ਪਿੰਡ ਨੂੰ ਰੋਡ ਜਾਂਦੀ ਹੈ, ਉਸੇ ਰੋਡ ਦੇ ਉੱਪਰ ਪਲਾਟ ਹੈ ਜੀ। ਬਾਕੀ ਜਿਹੜੀ ਇਹਦੀ ਕਾਸਟ ਹੈ ਬੈਗ ਦੀ, ਪੈਕਿੰਗ ਕਰਵਾਈ ਦੀ, ਜੇਕਰ ਤੁਸੀਂ ਮੱਕੀ ਕਟਵਾ ਕੇ ਦਿੰਦੇ ਹੋ ਤਾਂ ਉਹ ਤਕਰੀਬਨ ਇੱਕ ਸੌ ਚਾਲੀ ਰੁਪਏ ਬੈਗ ਦੇ ਪੈਂਦੇ ਆ ਜੀ। ਤੁਹਾਡੇ ਘਰੇ ਆ ਕੇ ਪੈਕ ਕਰਾਂਗੇ, ਕੋਈ ਤੁਹਾਡੇ ਤੋਂ ਲੇਬਰ ਨਹੀਂ ਲੈਣੀ ਹੋਰ ਐਕਸਟਰਾ, ਸਿਰਫ ਤੁਸੀਂ ਲੇਬਰ ਨੂੰ ਚਾਹ ਪਾਣੀ ਤੇ ਰੋਟੀ ਦੇਣੀ ਹੈ ਜੀ, ਬਾਕੀ ਖਰਚਾ ਸਾਰਾ ਸਾਡਾ ਹੋਊਗਾ। ਤੇ ਤੁਹਾਡਾ ਅਚਾਰ ਘਰੇ ਆ ਕੇ ਪੈਕ ਕਰਕੇ ਜਾਵਾਂਗੇ ਜੀ। ਤੇ ਨੰਬਰ ਸਕਰੀਨ ਤੇ ਚੱਲ ਰਿਹਾ, ਇਹਨਾਂ ਨੰਬਰਾਂ ਤੇ ਤੁਸੀਂ ਮੱਕੀ ਕਟਾਈ ਅਤੇ ਪੈਕਿੰਗ ਲਈ ਸੰਪਰਕ ਕਰ ਸਕਦੇ ਹੋ ਜੀ। ਵੀਡੀਓ ਨੂੰ ਕਰਾਂਗੇ ਇੱਥੇ ਹੀ ਸਮਾਪਤ ਜੀ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਤੇ ਦੱਸਣਾ ਕਿ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਜੀ। ਤੇ ਮਿਲਾਂਗੇ ਕਿਸੇ ਅਗਲੀ ਵੀਡੀਓ ਦੇ ਵਿੱਚ ਨਵੀਂ ਜਾਣਕਾਰੀ ਦੇ ਨਾਲ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ।